ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਲੋਡ ਲੈ ਕੇ ਆਏ ਆ ਤੁਹਾਡੇ ਵਾਸਤੇ ਚੌਦਾਂ ਪੰਦਰਾਂ ਝੋਟੀਆਂ ਦਾ। ਪਿੰਡ ਹੈਗਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ ਜੀ, ਜ਼ਿਲ੍ਹਾ ਕਹੀਏ ਤੇ ਅੰਮ੍ਰਿਤਸਰ। ਤੇ ਆਜੋ ਕਰਦੇ ਆ ਬਾਠ ਸਾਹਿਬ ਹੋਣਾ ਨਾਲ ਗੱਲ ਵੀ ਕੀ ਇਹਨਾਂ ਦਾ ਦੁੱਧ, ਕੀ ਹਿਸਾਬ ਕਿਤਾਬ ਜੀ।
ਅਰੇ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਠ ਸਾਹਿਬ ਕੀ ਹਾਲ ਜੀ?
ਕਿਰਪਾ ਮਹਾਰਾਜ ਦੀ, ਮਹਾਰਾਜ ਦੀ ਕਿਰਪਾ ਵਾ।
ਚਲੋ ਕਿਰਪਾ ਚਾਹੀਦੀ ਹੈ।
ਮਾਲ ਡੰਗਰ ਵਿਕਣ ਡਿਆ ਵਾ, ਨਵੀਆਂ ਝੋਟੀਆਂ ਆਈਆਂ ਸੀ ਰਾਤ ਦੀਆਂ, ਇਹ ਬਾਰਾਂ ਝੋਟੀਆਂ ਆਈਆਂ ਵਾ, ਇਹ ਬਹੁਤ ਬਹੁਤ ਚੰਗੀਆਂ।
ਹਾਂਜੀ ਹਾਂਜੀ, ਠੀਕ ਹੈ,
ਪਹਿਲਾਂ ਆਪਣਾ ਐਡਰੈਸ ਦੱਸ ਦਈਏ, ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ।
ਠੀਕ।
ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਤੇ Batth dairy farm ਨੂੰ, ਚੈਨਲ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਗੱਲਾਂ ਕਰੋ, ਸਬਸਕ੍ਰਾਈਬ ਕਰੋ, ਆਉਣ ਵਾਲੀ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦ ਪਹੁੰਚੇ।
ਸਬਸਕ੍ਰਾਈਬ, ਹਾਂਜੀ,
ਨਵੀਆਂ ਨਵੀਆਂ ਝੋਟੇ, ਚੰਗੀਆਂ ਐਰਕਾਂ ਝੋਟੀਆਂ, ਕੁਆਲਿਟੀ ਵਾਲੀਆਂ ਤੇ ਛੋਟੀ ਉਮਰ ਦੀਆਂ ਝੋਟੀਆਂ, ਦੋਂਦੀਆਂ ਦੋਂਦੀਆਂ ਜ਼ਿਆਦੀਆਂ ਆਈਆਂ ਹਾਂ, ਦੋਂਦੀਆਂ।
ਠੀਕ। ਦੋਂਦੀਆਂ ਜ਼ਿਆਦੀਆਂ,
ਰੇਟ ਵੀ ਛੋਟੀਆਂ ਝੋਟੀਆਂ ਦੇ ਜਾਇਜ਼ ਵਾ।
ਠੀਕ।
ਉਹ ਦੂਜੇ ਦੂਜੇ ਸੂਏ ਵਾਲੀਆਂ ਵੀ ਹੈਗੀਆਂ ਚੌਦਾਂ ਤੋਂ ਪੰਦਰਾਂ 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 ਲੀਟਰ ਵਾਲੀਆਂ, ਮਤਲਬ ਕਿ ਅੱਸੀ ਪਚਾਸੀ ਇੱਕ ਵੀਹ ਤੱਕ।
ਤੇ ਰੇਟ ਇਦਾਂ ਦੱਸ ਦਿਓ ਵੀ ਇੱਥੋਂ ਚਾਲੂ ਆ। ਹਾਂਜੀ, ਇੱਕ ਵੀਹ ਤੱਕ ਬਸ, ਜਾਇਜ਼ ਹੀ ਹੈ ਕਿ ਛੋਟਾ ਹੀ ਆ,
ਹਾਂ, ਜਾਇਜ਼ ਜਿਹਾ ਰੇਟ ਆ, ਅੱਸੀ ਤੋਂ ਲੈ ਕੇ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਮਾੜਾ ਮਾੜਾ ਰੇਂਜ ਉਸ ਤਰ੍ਹਾਂ ਦੱਸ ਹੀ ਦੇਵਾਂਗੇ ਮਈਆਂ ਸਾਰੀਆਂ ਦੀ, ਤੇ ਇੱਕ ਵੀਹ ਤੱਕ ਰੇਟ ਵਾ, ਜਾਇਜ਼ ਜਿਹਾ ਹੀ ਰੇਟ ਵਾ।
ਇੱਕ ਵੀਹ ਤੱਕ।
ਮਤਲਬ ਕਿ ਗੱਲ ਇੱਦਾਂ ਵਾ ਵੀ ਚੰਗੀਆਂ ਰਾਜਸਥਾਨ ਦੀਆਂ ਵੀ ਝੋਟੀਆਂ ਕੱਟੀਆਂ ਵਿੱਚ ਹੈਗੀਆਂ ਵਾ ਤੇ ਹਰਿਆਣੇ ਦੀਆਂ ਵੀ ਹੈਗੀਆਂ ਵਾ, ਚੰਗੀਆਂ ਦੁੱਧ ਵਾਲੀਆਂ, ਤਾਜ਼ੀਆਂ ਸੂਈਆਂ ਵਾ, ਕੋਈ ਹਫ਼ਤੇ ਤੋਂ ਅੰਦਰ ਅੰਦਰ ਹੀ ਆ।
ਠੀਕ ਠੀਕ, ਹਾਂਜੀ, ਠੀਕ
ਅੱਠ ਅੱਠ ਨੌ ਨੌ ਕਿਲੋ ਬੋਲਾ ਵੀ ਹੈਗਾ ਵਾ ਤੇ ਬਾਰਾਂ ਲੀਟਰ ਬੋਲੇ ਵਾਲੀਆਂ ਵੀ ਹੈਗੀਆਂ ਵਾ, ਜਿਹੜੀਆਂ ਪੰਦਰਾਂ ਕਿਲੋ ਵੀ ਕਰਨਗੀਆਂ ਤੇ ਦਸ ਗਿਆਰਾਂ ਲੀਟਰ ਕੱਟੀਆਂ ਦੋਂਦੀਆਂ ਕੱਢਣਗੀਆਂ ਦੁੱਧ।
ਠੀਕ ਠੀਕ ਹੈ।
ਕਹਿਣ ਤੇ ਭਾਵੇਂ ਨਾ ਆਹ ਵੇ ਹੁਣ ਆਹ ਮੀਣੀ ਕੱਟੀ ਆ,
ਮੀਣੀ ਵੇਖੋ, ਪਿਓਰ ਮੀਨ। ਤੇ ਇੱਧਰ ਵੇਖੋ, ਨਾਗ ਵੇਖੋ ਤੁਸੀਂ,
ਲੇਵਾ ਵੇਖੋ, ਲੇਵਾ ਵੇਖੋ, ਕੱਟੀ ਕੋ ਨੌ ਕਿਲੋ ਬੋਲਾ ਹੀ ਆ,
ਨੌ ਕਿਲੋ ਬੋਲਾ ਵਾ। ਆ
ਗੁਣਾਂ ਦੀ ਗੁਥਲੀ ਆ,
ਨੌ ਲੀਟਰ ਬੋਲਾ ਹੀ ਆ,
ਇੱਧਰ, ਹਾਂ ਵੇਖੋ, ਵੇਖੋ
ਗੁਣਾਂ ਦੀ ਗੁਥਲੀ ਵੇਖੋ
ਬਹੁਤ ਕੱਟੀ ਖਰੀ ਆ।
ਜੀ,
ਬਹੁਤ ਚੰਗੀ,
ਐ ਮਤਲਬ ਕਿ ਗੱਲ ਇਦਾਂ ਧਾਗੇ ਵਰਗੀ ਪੂਛ ਵਾ ਕੱਟੀ ਜਾਂ ਮੀਨ ਵਿਖਾ ਲਓ ਕਿਤੇ,
ਬਹੁਤ ਚੰਗੀ ਆ।
ਮੀਨ ਵੇਖੋ, ਇੱਧਰ ਕਰੋ ਜੀ,
ਲੇਵਾ ਕੱਲਾ ਕੱਲਾ ਥਣ ਕੱਟੀ ਨੂੰ ਹੈ, ਨਿੱਕਾ ਨਿੱਕਾ ਮੀਨ ਚੱਪਾ
ਚੰਗੀ।
ਐ
ਇੱਧਰ ਵੇਖੋ, ਆ ਵੇਖੋ,
ਚੱਪਾ ਜਿਹੜਾ ਮੰਗਦੇ ਆ ਲੋਕ।
ਆ ਇੱਥੇ ਇੱਧਰੋਂ ਆ,
ਰੇਟ ਜਾਇਜ਼ ਵਾ, ਜਾਇਜ਼ ਕਰਕੇ ਬਾਠ ਸਾਹਿਬ ਆਪਾਂ ਦੇ ਦੇਣੀ। ਕੱਟੀ ਕੋ ਨੌ ਕਿਲੋ ਬੋਲਾ ਵਾ, ਤਾਂ ਖੋਲ ਕੇ ਵਿਖਾ ਦੇ ਜੱਗੀ ਵੀ ਨੌ ਲੀਟਰ ਬੋਲਾ ਵਾ।
ਇੱਧਰ ਵੇਖੋ, ਥਣ ਕੱਲਾ ਕੱਲਾ ਤੇ ਨਾਗ ਵੇਖੋ ਕਿੱਦਾਂ ਮਗਦੀ ਆ।
ਬਹੁਤ ਚੰਗੀ ਕੱਟੀ,
ਕੱਟੀ ਚ ਉਤਰਾ ਭਾਵੇਂ ਇੱਕ ਪੰਜ ਦੀ ਵਿਕ ਜੇ, ਆਪਾਂ ਇਹ ਗੱਲ ਨਹੀਂ ਕਰਨੀ, ਛੋਟਾ ਜਿਹਾ ਮੁਨਾਫੇ ਨਾਲ ਕੱਟੀ ਵੇਚ ਦੇਣੀ ਆ।
ਠੀਕ, ਛੋਟਾ ਮੁਨਾਫਾ।
ਦੋਂਦੀ ਆ,
ਦੋਂਦੀ, ਪਿਓਰ ਦੋਂਦੀ ਆ।
ਦੋਂਦੀ ਕੱਟੀ ਆ,
ਇੱਕ ਆਹ ਦੋਂਦੀ ਜੀ, ਆਹ ਦੰਦੀ, ਇਹਦੇ ਕੋਲ ਕੱਟੀ ਕੋ ਅੱਠ ਕਿਲੋ ਦੁੱਧ ਆ, ਅੱਠ ਲੀਟਰ ਦੁੱਧ ਆ।
ਇੱਕ ਆਹ ਦੋਂਦੀ ਵੇਖੋ, ਕਰਦੇ ਪਰੇ ਅੱਠ ਕਿਲੋ ਐਨੂੰ ਕਰਦੇ।
ਸੂਈ ਬਿਲਕੁਲ ਧਾਗੇ ਵਰਗੀ ਪੂਛ ਇਹਦੀ ਵੀ, ਐ ਵੇਖੋ ਸਿੰਕ ਵਾਲੀ ਜੱਗੀ ਵਿਖਾਣ ਲੱਗ ਫੜ ਕੇ,
ਆ ਵੇਖੋ,
ਸਿੰਘ ਕੁਆਲਿਟੀ ਵੇਖੋ,
ਨਿੱਕਾ ਨਿੱਕਾ ਸਿੰਗ ਆ ਵੀ, ਕਲੇਪੀ ਲੱਗੇ ਪਏ ਵੀ, ਕਲੇਪੀ ਲੱਗੇ ਪਏ।
ਨਹੀਂ ਆ ਵੇਖੋ,
ਅੱਗੇ ਉਹ ਉਦਣ ਝੋਟੀ ਪਾਈ ਇਹਦੇ ਨਾਲ ਦੀ ਤੇ ਗਾੜੀ ਮੁਨਾਫਾ ਮਤਲਬ ਕਿ ਛੇ ਹਜ਼ਾਰ ਬੰਦੇ ਭਰਦੇ ਇਹੋ ਜਿਹੀ ਝੋਟੀ ਦਾ।
ਠੀਕ ਆ, ਇਹੋ ਜਿਹੀ ਝੋਟੀ ਦਾ ਵੇਖੋ।
ਆਂਦੇ ਉਹ ਆਏ ਭਾਜੀ ਹੁਣੀ, ਆਂਦੇ ਸੀ ਵੀ ਅਸੀਂ ਇਹੋ ਜਿਹੀ ਲੈਣੀ, ਛੋਟੀ ਕੱਟੀ ਲੈਣੀ ਆ, ਮਤਲਬ ਕਿ ਸੋਹਣੀ ਸ਼ਕੀਨ ਤੇ
ਸਿੰਗੀ ਬਹੁਤ ਵਧੀਆ।
ਠੀਕ,
ਸ਼ਕੀਨ ਕੱਟੀ ਆ। ਥਣ ਬੜਾ ਚੰਗਾ ਵਾ, ਐਡਾ ਉਂਗਲ ਉਂਗਲ ਜਿੱਦਾਂ ਥਣ ਕੱਢਦੀ ਆ ਕੱਟੀ ਪਸਮ ਕੇ, ਚਵਾ ਬੜਾ ਚੰਗਾ।
ਐਨ ਕਰ ਕਰ ਦੇ।
ਅੱਠ ਲੀਟਰ ਬੋਲਾ ਹੀ ਆ ਕੱਟੀ, ਬੋਲਾ ਲਾ ਲਓ, ਦੁੱਧ ਲਾ ਲਓ, ਛੇ ਸੱਤਾਂ ਦਿਨਾਂ ਦੀ ਸੂਈ, ਹਫ਼ਤੇ ਤੋਂ ਅੰਦਰ ਅੰਦਰ ਹੀ ਸੂਈਆਂ।
ਆ ਠੀਕ।
ਇਹ ਦੂਜਾ ਨੰਬਰ ਜੀ।
ਦੂਜਾ ਨੰਬਰ ਦੋਂਦੀ।
ਆਹ ਤੀਜਾ ਨੰਬਰ, ਇਹਦੇ ਤੇ ਸਿੰਗ ਥੋੜ੍ਹੇ ਥੋੜ੍ਹੇ ਗਾੜੀਆਂ ਵੱਡੇ ਉਹਨਾਂ ਬੰਦਿਆਂ ਨੇ। ਇਹ ਜੇ ਕਿਤੇ ਟੋਕੀਆਂ ਕਢਾਉਂਦੇ ਤੇ ਜ਼ਿਆਦੀ ਚੰਗੀ, ਕਿਤੇ ਚੋਣ ਵਾ ਕੱਟੀ ਜ਼ਿਆਦੀ ਚੰਗੀ, ਕੱਟੀ ਮਗਰ ਵਾ ਇਹਦੇ, ਇਹ ਕੱਟੀ ਮਗਰ ਵਾ ਜ਼ਿਆਦਾ ਵੇ ਫਲੀਆਂ ਵਰਗੀਆਂ ਥਾਣ ਵਾ।
ਹਾਂਜੀ। ਕੰਗ। ਠੀਕ। ਕੱਟੀ ਮਗਰ ਜੀ।
ਜਿੱਦਣ ਦੁੱਧ ਤੇ ਆਊ ਤੇ ਕੱਟੀ ਦੁੱਧ ਮੇਰੇ ਆਈਡੀਆ ਨਾਲ ਸ਼ਾਇਦ ਬਾਰਾਂ ਕਿਲੋ ਹੀ ਕਰ ਜੇ, ਪਰ ਇਹ ਵੇਲੇ ਅੱਠ ਕਿਲੋ ਨੌ ਕਿਲੋ ਬੋਲਾ ਹੀ ਆ ਇਹਦੇ ਕੋਲ, ਅੱਠ ਕਿਲੋ ਬੋਲੇ ਦੇ ਨਾਲ ਹੀ ਖੜੇ।
ਠੀਕ ਠੀਕ। ਠੀਕ।
ਤੇ ਜਾਇਜ਼ ਹੀ ਕਰਕੇ ਰੇਟ ਪਾਵਾਂਗੇ ਇਹਨਾਂ ਦੇ, ਵੀ ਜਾਇਜ਼ ਹੀ ਰੇਟ ਪਾਵਾਂਗੇ। ਤੇ ਆ ਇਹ ਹੈਗਾ ਤੀਜਾ ਨੰਬਰ। ਆਹ ਚੌਥਾ ਨੰਬਰ ਇਹਦੀ ਦਾ ਰਾਜਸਥਾਨ ਦੀ ਵੀਡੀਓ ਵੀ ਆਪਾਂ ਉਹ ਘਰ ਦੀ ਹੈਗੀ ਪਿਛਲੇ ਦੀ, ਤੇ ਪਿਛਲੇ ਘਰ ਦੀ ਵੀਡੀਓ ਵੀ ਹੈਗੀ।
ਠੀਕ।
ਇਹਦੇ ਕੋਲ ਦਸ ਕਿਲੋ ਬੋਲਾ ਹੀ ਆ, ਕਿ ਦਸ ਲੀਟਰ ਬੋਲਾ ਹੀ ਆ ਕੱਟੀ ਕੋਲ।
ਆਹ ਵੇਖੋ ਕਿੰਨੀ। ਆ ਵੇਖੋ ਦਸ ਲੀਟਰ ਬੋਲਾ।
ਤੇ ਆਹ ਚੀਜ਼ ਵੇਖੋ, ਆਹ ਵੇਖੋ, ਆਹ ਵੇਖੋ, ਇਹ ਉੱਥੇ ਵੀ ਸਾਡੇ ਕੋਲ ਕੱਟੀ ਇੱਕ ਪੰਜ ਦਸ ਦੀ ਰੱਖਦੇ ਸੀ ਬੰਦੇ, ਆਂਦੇ ਇੱਕ ਪੰਜ ਦਸ ਦੀ ਕੱਟੀ ਛੱਡ ਜੋ, ਇੱਕ ਲੱਖ ਪੰਜ ਦਸ ਹਜ਼ਾਰ ਦੀ।
ਇੱਧਰ ਵੇਖੋ। ਠੀਕ।
ਪਰ ਅਸੀਂ ਆ ਵੀ ਆਪਣੇ ਗਾਹਕਾਂ ਨੂੰ ਦੇਣੀ ਆ ਕੱਟੀ ਕਦੇ।
ਹਾਂ ਵੇਖੋ ਚੰਗੀ ਆ ਇੱਕ ਝੋਟੀ।
ਮੇਰੇ ਆਈਡੀਆ ਨਾਲ ਉਹ ਆਂਦੇ ਸੀ ਵੀ ਬਾਰਾਂ ਤੇਰਾਂ ਕਿਲੋ ਦੁੱਧ ਕੱਟੀ ਯਾਰ ਪਹਿਲੇ ਸੂਏ ਕੱਢ ਦੂਗੀ।
ਠੀਕ ਹੈ।
ਦਸ ਲੀਟਰ ਆ ਵੇਖੋ, ਐ ਬਿਲਕੁਲ ਸਫਾਈ ਵਾਲੀ ਕੱਟੀ ਆ, ਧੁੰਨ ਵਾਲੀ, ਇਹ ਧੁੰਨ ਵਾਲੀ ਆ।
ਗਾਂਗਾ। ਹਾਂਜੀ।
ਇਹ ਚੌਥਾ ਨੰਬਰ ਜੀ।
ਧੁੰਨ ਵੇਖੋ ਤੁਸੀਂ, ਆ ਵੇਖੋ ਧੁੰਨ।
ਹਾਂ, ਇਹ ਮਤਲਬ ਕਿ ਘੱਟ ਨਾ ਕੋਈ ਆਖੇ, ਇੱਕ ਦਸ ਦੀ ਕੱਟੀ ਦੇਣੀ ਆ।
ਇਹ ਜਿਹੜੀ
ਹਾਂ, ਘੱਟ ਨਾ ਕੋਈ ਆਖੇ। ਆ ਜੇ ਸੂਆ ਪਹਿਲਾ, ਇਹਦੇ ਕੋਲ ਦੁੱਧ ਨੌ ਦਸ ਕਿਲੋ, ਨੌ ਹੋਵੇ ਦਸ ਹੋਵੇ, ਵੀ ਨੌ ਹੋਵੇ ਦਸ ਹੋਵੇ, ਜਾਓ ਚਲ ਜਾਓ, ਵੀ ਨੌ ਹੋਵੇ ਦਸ ਹੋਵੇ।
ਨੌ ਹੋਵੇ ਤੇ ਦਸ ਹੋਵੇ। ਅੱਛਾ।
ਇਹ ਵੀ ਬਹੁਤ ਜ਼ਿਆਦਾ ਕੱਟੀ ਚੰਗੀ ਆ, ਚੋਣ ਬਹੁਤ ਚੰਗੀ ਆ।
ਚੰਗੀ ਭਲੀ ਪੁਲੀ ਆ।
ਜਾਇਜ਼ ਕਰਕੇ ਮਤਲਬ ਕਿ ਗੱਲ ਦਾ ਰੇਟ ਪਾਉਣੇ ਆ ਮਈਆਂ ਦੇ ਜਾਇਜ਼ ਕਰਕੇ।
ਠੀਕ ਠੀਕ।
ਤੇ ਇਹ ਕੱਟੀ ਕੋਈ ਗਿਆਰਾਂ ਲੀਟਰ ਦੁੱਧ ਆ।
ਐ ਕੁਝ ਗਿਆਰਾਂ।
ਇਹ ਹੈਗਾ ਵਾ ਇਹ ਉਹ ਪੰਜਵਾਂ, ਆ ਛੇਵਾਂ ਨੰਬਰ ਵਾ, ਇਹਦੇ ਕੋਲ ਗਿਆਰਾਂ ਲੀਟਰ ਦੁੱਧ ਆ।
ਛੇਵਾਂ ਨੰਬਰ ਗਾਂਗਾ।
ਬੜੀ ਕੱਟੀ ਚੰਗੀ ਹੈ ਵੀ, ਠੰਡੀ ਧੀਰੀ, ਇਹਦੇ ਮਗਰ ਵੀ ਕੱਟੀ ਆ, ਇਹਦੇ ਮਗਰ ਕੱਟੀ ਆ।
ਆ ਵੇ ਕੱਟੀ ਮਗਰ ਦੇ।
ਇਹ ਉਹ ਕੱਟੀ ਨਿੱਕਾ ਨਿੱਕਾ ਸਿੰਘ ਨਿੱਕਾ।
ਸਿੰਘ ਕੁਆਲਿਟੀ ਦੀ ਗੱਲ ਕਹੀਂ ਤੇ ਵੇਖੋ ਸਿੰਘ ਨਿੱਕਾ। ਆ ਵੇਖੋ
ਆਹ ਛੇ ਦੰਦ ਕੱਟੀ ਜੇ, ਉਹ ਛੇਵਾਂ, ਆਹ ਸੱਤਵਾਂ ਨੰਬਰ ਵਾ। ਆਹ ਕੱਟੀ ਛਿੱਗੀ ਆ ਮੂੰਹ, ਦੂਜੇ ਸੂਏ ਸੂਣ ਵਾਲੀ ਆ।
ਸੱਤਵਾਂ ਨੰਬਰ। ਛਿੱਗੀ ਮੂੰਹ।
ਸੂਣ ਵਾਲੀ ਕਦੀ ਮੈਂ ਲਈ ਨਹੀਂ ਕੱਟੀ, ਪਰ ਉਹ ਆਂਦੇ ਸੀ ਵੀ ਇਹਨੇ ਕੱਟੀ ਨੇ ਤੇਰਾਂ ਲੀਟਰ ਦੁੱਧ ਪਹਿਲੇ ਸੂਏ ਕੱਢਿਆ ਵਾ।
ਆ ਵੇਖੋ ਪਹਿਲੇ ਸੂਏ।
ਆਹ ਦੇਖੋ ਸਿੰਗ ਕੁਆਲਿਟੀ, ਥਣ ਬੜਾ ਚੰਗਾ।
ਠੀਕ ਆ, ਪਲੀ ਚੰਗੀ ਜੀ।
ਹਾਲੇ ਬਾਈ ਤਰੀਕ ਤੇ ਇਹਦੇ, ਅੱਜ ਕਿੰਨੀ ਤਰੀਕ ਆ, ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਪਹਿਲੀ ਤਰੀਕ ਆ, ਇਹਦੇ ਦੋ ਤਰੀਕ ਤੇ ਕੱਲ ਨੂੰ ਦਿਨ ਪੂਰੇ ਆ।
ਹਾਂਜੀ ਪਹਿਲੀ। ਦੋ ਦੇ।
ਹਾਂ, ਕੱਲ ਨੂੰ ਦਿਨ ਪੂਰੇ, ਇਹਦੇ ਉੱਤੇ ਲੈ ਜੇ, ਦੋ ਲੈ ਜੇ, ਤਿੰਨ ਲੈ ਜੇ, ਦੋ ਤਰੀਕ ਦੇ ਦਿਨ ਪੂਰੇ ਆਂਦੇ ਆ।
ਠੀਕ। ਠੀਕ ਆ ਵੇਖੋ।
ਹਾਂ, ਜਿਆਦੀ ਕੱਟੀ ਚੰਗੀ ਆ। ਵੇਖੋ, ਦੇਖੋ ਥਣ ਥੋੜਾ ਜ਼ਿਆਦਾ, ਮਤਲਬ ਕਿ ਤਪਾਈ ਬੜੀ ਚੰਗੀ ਆ। ਇਹ ਸੱਤਵਾਂ ਨੰਬਰ ਵਾ ਤੇ ਆਹ ਅੱਠਵਾਂ ਨੰਬਰ, ਆਹ ਅੱਠਵਾਂ ਨੰਬਰ। ਜਿਆਦੀ ਮੈਂ ਜੱਤ ਵਾਲੀ ਤੇ ਜਿਆਦੀ ਚੰਗੀ ਆ। ਚੋਣ ਇਹ ਨਿਆਣਾ ਛੋਟਾ ਨਿਕਾ ਜਿਹਾ ਭਾਵੇਂ ਚੋਲੇ, ਚੋਣ ਬੜੀ ਚੰਗੀ ਵੀ ਜੱਤ ਵਾਲੀ ਕੱਟੀ,
ਠੀਕ। ਜੱਤ ਵਾਲੀ ਕੱਟੀ ਵੇਖੋ, ਜੱਤ ਵੇਖੋ ਕਿੰਨੀ ਹੈ। ਵੇਖੋ
ਚੁਆਈ ਬੜੀ ਚੰਗੀ। ਇੱਧਰ ਵੇਖ, ਸਿੰਗ ਕੁਆਲਿਟੀ ਵਿਖਾ ਲਓ।
ਆ ਵੇਖੋ
ਹਾਂ, ਸਿੰਗ ਕੁਆਲਿਟੀ ਵਿਖਾ ਲਓ, ਜਿਆਦੀ ਚੰਗੀ, ਚਾਰ ਦੰਦ ਵਾ, ਚੋਣ ਬੜੀ ਕੱਟੀ ਖਰੀ।
ਸਿੰਘ ਨਿੱਕਾ। ਇੱਧਰ ਵੇਖੋ।
ਐਸ ਵੇਲੇ ਕੱਟੀ ਕੋ ਦਸ ਲੀਟਰ ਹੀ ਦੁੱਧ ਹੋ ਸਕਦਾ, ਦੁੱਧ ਹੋਵੇ ਬੋਲਾ ਹੋਵੇ ਦਸ ਲੀਟਰ ਹੀ ਹੋ ਸਕਦਾ।
ਠੀਕ।
ਜੱਤ ਵਾਲੀ ਆ ਪੂਰੀ, ਜਿਆਦੀ ਕੁਆਲਿਟੀ ਵਾਲੀ ਆ।
ਆ ਠੀਕ।
ਹਾਂ, ਤੇ ਆਹ ਝੋਟੀ ਜੇ ਪਿਓਰ ਦੋਂਦੀ, ਪਿਓਰ ਦੋਂਦੀ ਆ।
ਦੋਂਦੀ, ਦੋਂਦੀਆਂ ਜ਼ਿਆਦੀਆਂ ਹੈਗੀਆਂ।
ਹਾਂ, ਪਿਓਰ ਦੋਂਦੀ ਆ। ਇਹ ਨਹੀਂ ਵੀ ਕੱਦ ਵੱਡਾ ਤੇ ਕੋਈ ਕਹਦੇ ਵੀ ਚੌਗੀ ਆ, ਪਿਓਰ ਆ ਵੀ ਟਿਮਕਣੇ ਵਾਲੇ ਗੱਲ ਇਦਾਂ ਵਾ ਵੀ ਚੱਡਾ ਵਾ ਇਹਦਾ।
ਆ ਹਾਂਜੀ ਹਾਂਜੀ।
ਤੇ ਜਿਆਦੀ ਚੋਣ ਚਾਣ ਚੰਗੀ ਤੇ ਸਿੰਗ ਥੋੜਾ ਜਿਹਾ ਚੱਲ ਝੋਟੀ ਦਾ ਦੂਜਾ ਵਾ, ਦਾਤੀ ਸਿੰਗਾ ਆ ਤਾਨ ਕਰਕੇ ਮੁੜਿਆ, ਪਰ ਜਿਆਦੀ ਚੰਗੀ।
ਦਾਤੀ ਸਿੰਘ। ਹਾਂਜੀ
ਇਹਦਾ ਵੀ ਲੱਖ ਤੋਂ ਇੱਕ ਹਜ਼ਾਰ ਛੋਟ ਕਰਨਾ ਕਿ ਕੱਦ ਵੱਡਾ, ਮੁੱਲ ਛੋਟਾ ਹੀ ਆ। ਆਹ ਮੈਂ ਤੇ ਪੰਦਰਾਂ ਕਿਲੋ ਵਾਲੀ ਏ।
ਠੀਕ।
ਸੂਆ ਦੂਜਾ, ਜੈਡ ਬਲੈਕ ਹੀ ਮਗਰ ਕੱਟੀ ਆ। ਅੱਜ ਤੀਜਾ ਦਿਨ ਸੂਈ ਨੂੰ ਤੇ ਗਿਆਰਾਂ ਲੀਟਰ ਕੱਟ ਮੈਂ ਕੋ ਬੋਲਾ ਹੀ ਆ, ਗਿਆਰਾਂ ਲੀਟਰ ਬੋਲਾ ਹੀ ਆ ਮੈਂ ਕੋ।
ਗਿਆਰਾਂ ਲੀਟਰ ਬੋਲਾ ਹੀ ਆ। ਠੀਕ ਆ।
ਆ ਵੇਖੋ ਐ ਨਸਲ ਜਾਤ ਵਾਲੀ, ਥੋੜੀ ਜਿਹੀ ਸੂ ਕੇ ਮੈਂ ਇਹਨੇ ਤਹਿ ਮਾਰੀ, ਇੱਕ ਸਫਰ ਦਾ ਕਰਕੇ ਆ।
ਵੱਡੀ ਆ, ਕੱਦ ਕਾਠ ਵੇਖੋ। ਹਾਂਜੀ ਹਾਂਜੀ।
ਗਿਆਰਾਂ ਲੀਟਰ ਮੈਂ ਕੋ ਬੋਲਾ ਹੀ ਆ। ਇਹ ਗਿਆਰ੍ਹਵਾਂ ਨੰਬਰ ਜੀ,
ਗਿਆਰ੍ਹਵਾਂ ਨੰਬਰ, ਠੀਕ ਹੈ।
ਇਹ ਸੱਤ ਅੱਠ ਨੌਂ ਦਸਵਾਂ, ਇਹ ਦਸਵਾਂ ਨੰਬਰ ਜੀ।
ਦਸਵਾਂ ਨੰਬਰ, ਠੀਕ।
ਆਹ ਗਿਆਰ੍ਹਵਾਂ ਜੀ, ਇਹਦੇ ਕੋਲ ਬਾਰਾਂ ਲੀਟਰ ਦੁੱਧ ਵਾ, ਇਹਦੇ ਕੋਲ ਬਾਰਾਂ ਵਾ। ਇਹਦੇ ਮਗਰ ਕੱਟਾ ਜੀ, ਇਹਦੇ ਕੋਲ ਬਾਰਾਂ ਲੀਟਰ ਦੁੱਧ ਜੀ,
ਵੇਖੋ ਕਿੱਡੀਆਂ ਕੱਦ ਵੀ ਵੱਡੇ ਆਏ ਫੇਰ, ਜਿੱਦਾਂ ਦੀ ਆਖੋ ਐਰਕੀ ਉਦਾਂ ਦੀਆਂ ਹੀ ਆ।
ਫੁੱਲ ਵੱਡੇ ਕੱਦ ਉਦਾਂ ਦੀਆਂ ਮਿਲਣਗੀਆਂ। ਮਤਲਬ ਕਿ ਗੱਲ ਦਾ ਅੱਸੀ ਵਾਲੀ ਮਿਲ ਜੂ, ਪਚਾਸੀ ਵਾਲੀ ਵੀ, ਨੱਬੇ ਵਾਲੀ ਵੀ, ਤੇ ਵਧੀਆ ਚੰਗੀ ਤੋਂ ਚੰਗੀ ਮੈਂ ਪੱਟੀ ਲਿਆ ਪੱਤੇ ਨੂੰ।
ਹਾਂਜੀ।
ਇਹ ਇਹਦੇ ਕੋਲ ਬਾਰਾਂ ਲੀਟਰ ਦੁੱਧ ਆ। ਫੜ ਲੈ ਕਰ ਲੈ।
ਬਾਰਾਂ ਲੀਟਰ ਦੁੱਧ।
ਇਹ ਇੱਕ ਆ ਭੈਣ ਤੋਰ ਦੇ ਪੱਟੇ ਨੂੰ ਕਰ
ਇੱਕ ਆਹ ਵਾ ਪਾਣੀ ਢਾਉਣ ਦੇ ਇਹਨੂੰ। ਲਿਆ ਖੋਲ
ਕਰਦੇ ਮੁੜ ਕੇ ਕਰੀ। ਇਹਦੇ ਮਗਰ ਕੱਟੀ ਆ ਬਹੁਤ ਜ਼ਿਆਦਾ ਚੰਗੀ, ਇਹਦੇ ਮਗਰ ਕੱਟੀ
ਇਹਨੂੰ, ਕੱਢ ਦੇ ਕੱਢ ਦੇ ਕੱਢ ਦੇ। ਚੱਲ ਇਹ ਤੋੜ ਕੇ ਵਿਖਾ ਦੇ। ਇੱਧਰ ਵੇਖੋ ਕੱਡੀ ਕੱਦ ਵੇਖੋ ਕਿੱਡਾ ਇਹਦਾ।
ਫੁੱਲ ਸਾਈਜ਼ ਆ, ਫੁੱਲ।
ਵੇਖੋ ਜਾਨ। ਚਲੋ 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 ਚਲੋ, ਜਾਣ ਦੇ ਜਾਣ।
ਬੰਨ ਲੈ ਬੰਦੇ ਉੱਪਰ ਹੀ ਲੈ ਜਾ।
ਆ ਵੇਖੋ।
ਇਹਦੇ ਕੋਲ ਮੈਂ ਕੋਲ ਦਸ ਗਿਆਰਾਂ ਕਿਲੋ ਦੁੱਧ ਵਾ, ਮਗਰ ਇਹਦੇ ਕੱਟੀ ਬਹੁਤ ਟੌਪ ਦੀ ਆ, ਕੱਟੀ ਬਹੁਤ ਟੌਪ ਦੀ ਇਹਦੇ ਮਗਰ, ਗਿਆਰਾਂ ਲੀਟਰ ਦੁੱਧ ਹੋਊਗਾ ਇਹਦੇ ਕੋਲ।
ਠੀਕ ਹੈ।
ਇਹ ਸੂਆ ਦੂਜਾ ਵਾ, ਰਾਜਸਥਾਨੋਂ ਮੈਂ ਲਈ ਆ, ਬਹੁਤ ਜ਼ਿਆਦੀਆਂ ਚੰਗੀਆਂ ਵਾ। ਆਓ ਆ ਕੇ ਵੇਖ ਕੇ ਚੰਗੀ ਤਰ੍ਹਾਂ ਤੇ ਫੇਰ ਮਲ ਕੇ ਮਾਲ ਲਓ। ਪਿੰਡ ਆਪਣਾ ਮੱਤੇਵਾਲ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ ਜੀ।